ਪਰਮਾਤਮਾ ਦੀ ਕਚਹਿਰੀ ਦੇ ਵਿੱਚ ਸਭ ਕੁਝ ਸੰਭਵ ਹੈ, ਕਿਉਂਕਿ ਪਰਮਾਤਮਾ ਹੀ ਇਸ ਸ੍ਰਿਸ਼ਟੀ ਦਾ ਰਚਨਹਾਰ ਹੈ। ਪਰਮਾਤਮਾ ਦੇ ਕੌਤਕਾਂ ਨੂੰ ਸਮਝਣਾ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਜਿਹੜਾ ਇਨਸਾਨ ਪਰਮਾਤਮਾ ਦੇ ਨਾਲ ਜੁੜਿਆ ਹੁੰਦਾ ਹੈ, ਉਹੀ ਪਰਮਾਤਮਾ ਦੀਆਂ ਖੇਡਾਂ ਨੂੰ ਸਮਝ ਸਕਦਾ ਹੈ। ਪਰਮਾਤਮਾ ਦੀਆਂ ਖੇਡਾਂ ਆਮ ਬੰਦੇ ਦੀ ਸੋਚ ਤੋਂ ਵੀ ਬਾਹਰ ਹੁੰਦੀਆਂ ਨੇ। ਦੁਨੀਆ ਦੇ ਵਿੱਚ ਜਨਮ ਮਰਨ ਦੀ ਖੇਡ ਅੱਜ ਤੱਕ ਕੋਈ ਸਮਝ ਨਹੀਂ ਸਕਿਆ। ਅਕਸਰ ਤੁਸੀਂ ਸੁਣਿਆ ਹੋਵੇਗਾ, ਕੋਈ ਮਰ ਕੇ ਫਿਰ ਤੋਂ ਜਿਉਂਦਾ ਹੋ ਗਿਆ। ਇਸ ਦੇ ਪਿੱਛੇ ਕੋਈ ਕਰਾਮਾਤ ਨਹੀਂ ਹੁੰਦੀ। ਅਜਿਹੀਆਂ ਘਟਨਾਵਾਂ ਆਮ ਹੁੰਦੀਆਂ ਰਹਿੰਦੀਆਂ ਹਨ। ਅਜਿਹੀਆਂ ਘਟਨਾਵਾਂ ਇਸ ਦੁਨੀਆ ਦੀਆਂ ਅੱਖਾਂ ਦੇ ਸਾਹਮਣੇ ਹੀ ਹੁੰਦੀਆਂ ਨੇ। ਅਜਿਹੀਆਂ ਘਟਨਾ ਪੰਜਾਬ, ਭਾਰਤ ਅਤੇ ਦੁਨੀਆ ਦੇ ਹਰ ਇੱਕ ਦੇਸ਼ ਦੇ ਵਿੱਚ ਹੁੰਦੀਆਂ ਹਨ। ਇੰਗਲੈਂਡ, ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਵੀ ਅਜਿਹੀਆਂ ਘਟਨਾ ਹੋਈਆਂ ਹਨ, ਜਿਨ੍ਹਾਂ ਦੇ ਵਿੱਚ ਮਰਿਆ ਹੋਇਆ ਬੰਦਾ ਕੁਝ ਘੰਟਿਆਂ ਬਾਅਦ ਜਿਉਂਦਾ ਹੋ ਜਾਂਦਾ ਹੈ ਤੇ ਉੱਥੇ ਦੇ ਲੋਕ ਅਜਿਹੀਆਂ ਘਟਨਾਵਾਂ ਨੂੰ ਮੰਨਦੇ ਵੀ ਹਨ ਤੇ ਵਿਕਸਿਤ ਦੇਸ਼ਾਂ ਦੇ ਕਈ ਵਿਗਿਆਨੀ ਐਸੀਆਂ ਘਟਨਾਵਾਂ ਦੇ ਉੱਤੇ ਕਈ ਰਿਸਰਚਾਂ ਵੀ ਕਰ ਰਹੇ ਹਨ। ਪਰ ਕੋਈ ਵੀ ਜਨਮ ਮਰਨ ਦੀ ਖੇਡ ਨੂੰ ਨਹੀਂ ਸਮਝ ਸਕਿਆ ਤੇ ਨਾ ਹੀ ਕੋਈ ਸਮਝ ਸਕਦਾ ਹੈ। ਅੱਜ ਦੀ ਇਹ ਸੱਚੀ ਘਟਨਾ ਇੱਕ ਮੈਗਜ਼ੀਨ ਦੇ ਵਿੱਚ ਛਪੀ ਸੀ, ਜੋ ਕਿ ਚੰਡੀਗੜ੍ਹ ਤੋਂ ਛਪਦੀ ਹੈ। ਇਹ ਘਟਨਾ ਅੱਜ ਤੋਂ 20-25 ਸਾਲ ਪੁਰਾਣੀ ਦੱਸੀ ਜਾਂਦੀ ਹੈ ਤੇ ਇਹ ਘਟਨਾ ਫਰੀਦਕੋਟ ਸ਼ਹਿਰ ਦੀ ਹੈ, ਜਿੱਥੇ ਇੱਕ ਪੁਲਿਸ ਵਾਲਾ ਮਰ ਕੇ 3 ਘੰਟਿਆਂ ਦੇ ਬਾਅਦ ਫਿਰ ਤੋਂ ਜਿਉਂਦਾ ਹੋ ਉੱਠਿਆ। ਕਈ ਲੋਕ ਐਸੀਆਂ ਘਟਨਾਵਾਂ ਤੇ ਵਿਸ਼ਵਾਸ ਨਹੀਂ ਕਰਦੇ, ਪਰ ਇਹ ਘਟਨਾ ਬਿਲਕੁਲ ਸੱਚੀ ਹੈ ਤੇ ਇਸ ਦੇ ਪ੍ਰਤੱਖ ਸਬੂਤ ਵੀ ਮੌਜੂਦ ਹਨ। ਤੇ ਪੜ੍ਹੇ ਲਿਖੇ ਲੋਕ, ਜਿਨ੍ਹਾਂ ਦੇ ਸਾਹਮਣੇ ਇਹ ਸੱਚੀ ਘਟਨਾ ਪ੍ਰਤੱਖ ਹੋ ਕੇ ਵਰਤੀ ਹੈ, ਉਹ ਇਸ ਘਟਨਾ ਦੇ ਉੱਤੇ ਆਪਣੀ ਮੋਹਰ ਲਾਉਂਦੇ ਹਨ। ਫਰੀਦਕੋਟ ਸ਼ਹਿਰ ਦਾ ਹੀ ਇੱਕ ਗੁਰਸਿੱਖ ਪੰਜਾਬ ਪੁਲਿਸ ਵਿੱਚ ਫਰੀਦਕੋਟ ਸ਼ਹਿਰ ਵਿੱਚ ਨੌਕਰੀ ਕਰਦਾ ਸੀ। ਗੁਰਮੀਤ ਸਿੰਘ, ਜੋ ਕਿ ਪੰਜਾਬ ਪੁਲਿਸ ਵਿੱਚ ਥਾਣੇਦਾਰ ਹਨ, ਉਹਨਾਂ ਦੇ ਦੋ ਬੱਚੇ, ਘਰ ਵਿੱਚ ਪਤਨੀ, ਪੂਰਾ ਪਰਿਵਾਰ ਪੂਰੀ ਤਰ੍ਹਾਂ ਸਿੱਖੀ ਦੇ ਨਾਲ ਜੁੜਿਆ ਹੋਇਆ ਤੇ ਪਰਮਾਤਮਾ ਦੀ ਰਜ਼ਾ ਵਿੱਚ ਰਹਿਣੇ ਵਾਲਾ ਇਹ ਗੁਰਸਿੱਖ ਪਰਿਵਾਰ। ਉਹ ਗੁਰਮੀਤ ਸਿੰਘ, ਜੋ ਕਿ ਪੰਜਾਬ ਪੁਲਿਸ ਵਿੱਚ ਥਾਣੇਦਾਰ ਲੱਗੇ ਹੋਏ ਸਨ, ਫਰੀਦਕੋਟ ਥਾਣੇ ਦੇ ਅੰਦਰ ਹੀ ਉਹ ਖੜ੍ਹੇ ਖੜ੍ਹੇ ਡਿੱਗ ਪਏ। ਉਹਨਾਂ ਨੂੰ ਚੱਕ ਕੇ ਹੌਸਪੀਟਲ ਖੜ੍ਹਿਆ ਗਿਆ। ਹੌਸਪੀਟਲ ਜਾ ਕੇ ਡਾਕਟਰਾਂ ਨੇ ਚੈੱਕ ਕੀਤਾ ਤੇ ਡਾਕਟਰਾਂ ਨੇ ਕਿਹਾ, ਇਹਨਾਂ ਦੀ ਮੌਤ ਹੋ ਚੁੱਕੀ ਹੈ। ਕੁਝ ਸਮੇਂ ਬਾਅਦ ਉਹਨਾਂ ਦੇ ਘਰ ਫੋਨ ਲਗਾ ਕੇ ਸਿੰਘਣੀ ਨੂੰ ਦੱਸਿਆ ਗਿਆ ਤੇ ਸਿੰਘਣੀ ਰੋਂਦੀ ਰੋਂਦੀ ਆਪਣੇ ਬੱਚਿਆਂ ਨੂੰ ਘਰ ਛੱਡ ਕੇ ਹੌਸਪੀਟਲ ਪਹੁੰਚੀ।
ਉਹ ਸਿੰਘਣੀ ਵਿਰਲਾਪ ਕਰਦੀ ਰੋਂਦੀ-ਰੋਂਦੀ ਪੌੜੀਆਂ ਚੜ੍ਹ ਰਹੀ ਸੀ। ਜਿਸ ਕਮਰੇ ਦੇ ਵਿੱਚ ਉਹਨਾਂ ਦੀ ਪਤੀ ਦੀ ਲਾਸ਼ ਪਈ ਹੋਈ ਸੀ, ਉਸ ਕਮਰੇ ਵੱਲ ਵਧ ਰਹੀ ਸੀ। ਹਸਪੀਟਲ ਦੇ ਵਿੱਚ ਹੀ ਇੱਕ ਨਿਹੰਗ ਸਿੰਘ ਤਿਆਰ ਬਰ ਤਿਆਰ ਬਾਣੇ ਵਿੱਚ ਬੈਠਾ ਹੋਇਆ ਸੀ। ਉਸ ਨੇ ਸਿੰਘਣੀ ਨੂੰ ਰੋਂਦੀ ਦੇਖਿਆ ਤੇ ਜਾ ਕੇ ਪੁੱਛਿਆ, ਪੁੱਤਰ, ਕੀ ਗੱਲ ਹੋਈ ਹੈ, ਕਿਉਂ ਰੋ ਰਹੀ ਹੈ? ਤੇ ਸਿੰਘਣੀ ਨੇ ਕਿਹਾ, ਮੇਰੇ ਸਰਦਾਰ ਸਾਹਿਬ ਪੂਰੇ ਹੋ ਗਏ ਹਨ, ਮੈਂ ਉਹਨਾਂ ਨੂੰ ਲੈਣ ਆਈ ਹਾਂ। ਤੇ ਨਿਹੰਗ ਸਿੰਘ ਨੇ ਕਿਹਾ, ਪੁੱਤਰ, ਰੋਣਾ ਬੰਦ ਕਰ, ਕੁਝ ਨਹੀਂ ਹੋਇਆ ਤੇਰੇ ਸਰਦਾਰ ਸਾਹਿਬ ਨੂੰ। ਸ਼ਾਮ ਦਾ ਸਮਾਂ ਸੀ ਤੇ ਨਿਹੰਗ ਸਿੰਘ ਨੇ ਕਿਹਾ, ਆਪਣੇ ਸਰਦਾਰ ਜੀ ਦੇ ਕੋਲ ਬੈਠ ਕੇ ਰਹਿਰਾਸ ਸਾਹਿਬ ਦਾ ਪਾਠ ਕਰੋ। ਇਹ ਸੁਣ ਕੇ ਸਿੰਘਣੀ ਮਨ ਵਿੱਚ ਸੋਚਣ ਲੱਗ ਪਈ ਕਿ ਨਿਹੰਗ ਸਿੰਘ ਨੇ ਇਹ ਸਭ ਕਿਉਂ ਕਿਹਾ ਹੋਵੇਗਾ, ਉਹ ਵੀ ਇਸ ਸਮੇਂ ਤੇ। ਗੁਰਮੀਤ ਸਿੰਘ ਦੀ ਪਤਨੀ ਅੰਦਰ ਗਈ ਤੇ ਲਾਸ਼ ਦੇ ਕੋਲ ਜਾ ਕੇ ਬੈਠ ਕੇ ਰਹਿਰਾਸ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਰਹਿਰਾਸ ਸਾਹਿਬ ਜੀ ਦੀ ਬਾਣੀ ਤੋਂ ਬਾਅਦ ਭੋਗ ਪਿਆ ਤੇ ਸਿੰਘਣੀ ਅਰਦਾਸ ਕਰਨ ਲੱਗੀ। ਅਜੇ ਅਰਦਾਸ ਪੂਰੀ ਹੀ ਹੋਈ ਸੀ ਕਿ ਮ੍ਰਿਤਕ ਪਏ ਗੁਰਮੀਤ ਸਿੰਘ ਦੇ ਸਰੀਰ ਦੇ ਵਿੱਚ ਹਰਕਤ ਹੋਣੀ ਸ਼ੁਰੂ ਹੋ ਗਈ। ਗੁਰਮੀਤ ਸਿੰਘ ਨੂੰ ਅਚਾਨਕ ਖਾਂਸੀ ਹੋਈ। ਇਹ ਸਭ ਕੁਝ ਦੇਖ ਕੇ ਉਹਨਾਂ ਦੀ ਪਤਨੀ ਹੈਰਾਨ ਰਹਿ ਗਈ ਤੇ ਗੁਰਮੀਤ ਸਿੰਘ ਆਪਣੇ ਆਪ ਉੱਠ ਕੇ ਬੈਠ ਗਿਆ। ਬਹੁਤ ਤੇਜ਼ ਖਾਂਸੀ ਕਰਦਿਆਂ ਗੁਰਮੀਤ ਸਿੰਘ ਨੂੰ ਖੂਨ ਦੀ ਉਲਟੀ ਆਈ। ਗੁਰਮੀਤ ਸਿੰਘ ਨੇ ਹਸਪੀਟਲ ਦੀ ਚਾਦਰ ਦੇ ਨਾਲ ਹੀ ਆਪਣਾ ਮੂੰਹ ਸਾਫ਼ ਕੀਤਾ ਤੇ ਕੁਝ ਚਿਰ ਬਾਅਦ ਆਪਣੀ ਪਤਨੀ ਨੂੰ ਕਹਿਣ ਲੱਗੇ, ਚਲੋ ਹੁਣ ਅਸੀਂ ਆਪਣੇ ਘਰ ਚੱਲਦੇ ਹਾਂ। ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਸੀ ਕਿ ਪਿਛਲੇ 3 ਘੰਟਿਆਂ ਤੋਂ ਮਰਿਆ ਹੋਇਆ ਬੰਦਾ ਖੁਦ ਚੱਲ ਕੇ ਹਸਪੀਟਲ ਤੋਂ ਘਰ ਜਾ ਰਿਹਾ ਸੀ। ਜਦ ਬਾਅਦ ਵਿੱਚ ਨਰਸਾਂ ਨੇ ਆਣ ਕੇ ਕਮਰਾ ਦੇਖਿਆ ਤੇ ਕਮਰਾ ਖਾਲੀ ਪਿਆ ਹੋਇਆ ਸੀ ਤੇ ਬੈੱਡ ਖੂਨ ਨਾਲ ਭਰਿਆ ਪਿਆ ਹੋਇਆ ਸੀ। ਨਰਸਾਂ ਨੇ ਜਾ ਕੇ ਸੀਨੀਅਰ ਡਾਕਟਰਾਂ ਨੂੰ ਦੱਸਿਆ ਤੇ ਡਾਕਟਰਾਂ ਨੂੰ ਫਿਕਰ ਪੈ ਗਈ ਕਿ ਡੈੱਡ ਬੋਡੀ ਕਿੱਥੇ ਚਲੀ ਗਈ। ਗੁਰਮੀਤ ਸਿੰਘ ਅਤੇ ਉਹਨਾਂ ਦੀ ਸਿੰਘਣੀ ਨੇ ਹਸਪੀਟਲ ਵਿੱਚ ਕਿਸੇ ਨੂੰ ਕੁਝ ਨਹੀਂ ਦੱਸਿਆ ਸੀ, ਉਹ ਸਿੱਧੇ ਆਪਣੇ ਘਰ ਚਲੇ ਗਏ ਸਨ। ਡਾਕਟਰਾਂ ਦੇ ਵੱਲੋਂ ਟੈਨਸ਼ਨ ਵਿੱਚ ਉਹਨਾਂ ਦੇ ਘਰ ਫੋਨ ਕੀਤਾ ਗਿਆ ਤੇ ਫੋਨ ਖੁਦ ਗੁਰਮੀਤ ਸਿੰਘ ਨੇ ਚੱਕਿਆ। ਜਦ ਡਾਕਟਰਾਂ ਨੇ ਪੁੱਛਿਆ ਕਿ ਕੌਣ ਬੋਲ ਰਿਹਾ ਹੈ, ਜਦ ਉਹਨਾਂ ਨੇ ਗੁਰਮੀਤ ਸਿੰਘ ਸੁਣਿਆ ਤੇ ਡਾਕਟਰ ਵੀ ਇੱਕਦਮ ਡਰ ਗਏ ਤੇ ਉਹ ਕਹਿਣ ਲੱਗੇ, ਇਹ ਕਿਵੇਂ ਹੋ ਸਕਦਾ ਹੈ? ਉਸ ਸਮੇਂ ਗੁਰਮੀਤ ਸਿੰਘ ਨੇ ਆਪਣੀ ਮੌਤ ਤੋਂ ਬਾਅਦ ਦੀ ਘਟਨਾ ਡਾਕਟਰਾਂ ਨਾਲ ਸਾਂਝੀ ਕੀਤੀ। ਉਹਨਾਂ ਨੇ ਦੱਸਿਆ ਕਿ ਮੈਂ ਮੌਤ ਤੋਂ ਬਾਅਦ ਇੱਕ ਵੱਖਰੇ ਹੀ ਲੋਕ ਦੇ ਵਿੱਚ ਚਲਾ ਗਿਆ ਸੀ ਤੇ ਉੱਥੇ ਦਸਮ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੈਠੇ ਹੋਏ ਸਨ।
ਗੁਰੂ ਜੀ ਨੇ ਜਦ ਮੈਨੂੰ ਦੇਖਿਆ ਤੇ ਮੈਨੂੰ ਕਹਿਣ ਲੱਗੇ, ਤੂੰ ਇੱਥੇ ਕਿਵੇਂ ਆ ਗਿਆ ਹੈ? ਤੇਰਾ ਤਾਂ ਅਜੇ ਅਧੂਰਾ ਕੰਮ ਪਿਆ ਹੋਇਆ ਹੈ। ਤੇਰੇ ਪਿਤਾ ਦਾ ਦਸਵੰਧ ਅਜੇ ਕਿਸੇ ਲੇਖੇ ਲੱਗਣਾ ਹੈ। ਉਸ ਦਸਵੰਧ ਨੂੰ ਕਿਸੇ ਲੇਖੇ ਲਗਾ। ਗੁਰਮੀਤ ਸਿੰਘ ਦੱਸਦੇ ਨੇ ਕਿ ਮੈਂ ਹੱਥ ਜੋੜ ਕੇ ਦਸਵੇਂ ਪਿਤਾ ਨੂੰ ਪੁੱਛਿਆ ਕਿ ਮੈਂ ਉਹ ਦਸਵੰਧ ਕਿੱਥੇ ਲਗਾਵਾਂ? ਤੇ ਗੁਰੂ ਸਾਹਿਬ ਕਹਿਣ ਲੱਗੇ, 3 ਲੱਖ ਦਾ ਦਸਵੰਧ ਹੈ, ਮੈਂ ਖੁਦ ਸਿੰਘ ਭੇਜਾਂਗਾ, ਉਸ ਨੂੰ 3 ਲੱਖ ਦੇ ਕਕਾਰ ਖਰੀਦ ਕੇ ਦੇ ਦੇਵੀਂ। ਤੇ ਗੁਰਮੀਤ ਸਿੰਘ ਕਹਿੰਦੇ ਨੇ ਕਿ ਹੱਥ ਜੋੜ ਕੇ ਮੈਂ ਸਤ ਬਚਨ ਕਿਹਾ ਤੇ ਇੱਕ ਨਿਹੰਗ ਸਿੰਘ ਦੇ ਨਾਲ ਮੈਂ ਵਾਪਸ ਆ ਗਿਆ। ਸ਼ਾਇਦ ਉਹ ਨਿਹੰਗ ਸਿੰਘ ਉਹੀ ਹੋਵੇਗਾ ਜੋ ਉਹਨਾਂ ਦੇ ਕਮਰੇ ਦੇ ਬਾਹਰ ਉਹਨਾਂ ਦੀ ਸਿੰਘਣੀ ਨੂੰ ਮਿਲਿਆ ਸੀ। ਫਿਰ ਉਹੀ ਬਚਨ ਵਰਤੇ। ਫਰੀਦਕੋਟ ਸਿੰਘ ਸਭਾ ਗੁਰਦੁਆਰੇ ਵਿੱਚ ਅੰਮ੍ਰਿਤ ਸੰਚਾਰ ਸੀ ਤੇ ਇੱਕ ਸਿੰਘ ਉਹਨਾਂ ਦੇ ਕੋਲ ਪਹੁੰਚਿਆ ਤੇ 1100 ਬੰਦਿਆਂ ਦੇ ਕਕਾਰਾਂ ਦੀ ਸੇਵਾ ਗੁਰਮੀਤ ਸਿੰਘ ਨੇ ਦਿੱਤੀ। ਉਹਨਾਂ ਦੇ ਵਿੱਚ ਸਿੰਘਾਂ ਦੀ ਆਵਾਜਾਈ ਦਾ ਖਰਚਾ ਵੀ ਉਸੇ ਦਸਵੰਧ ਦੇ ਵਿੱਚੋਂ ਕੀਤਾ ਗਿਆ। ਇਸ ਦੀ ਗਵਾਹੀ ਗੁਰਦੁਆਰਾ ਸਾਹਿਬ ਦਾ ਸਟਾਫ ਭਰਦਾ ਹੈ ਕਿ ਪੂਰਾ ਖਰਚਾ 3 ਲੱਖ ਰੁਪਏ ਦਾ ਆਇਆ ਤੇ ਇਹ ਲੇਖ ਉਸ ਡਾਕਟਰ ਦੇ ਵੱਲੋਂ ਮੈਗਜ਼ੀਨ ਦੇ ਵਿੱਚ ਛਪਾਇਆ ਗਿਆ ਸੀ, ਜਿਨ੍ਹਾਂ ਦੀਆਂ ਅੱਖਾਂ ਦੇ ਸਾਹਮਣੇ ਇਹ ਸਭ ਕੁਝ ਪ੍ਰਤੱਖ ਹੋ ਕੇ ਵਰਤਿਆ ਸੀ।